ਸਸੀ ਗਾਲ ਜੀ ਵੈਕੁਰਜੀ ਦਾ ਖਾਲਸਾ ਵੈਕੁਰਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਾਰੀ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ठेस ਪਹੁੰਚਾਵਾਂ ਨਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਨਣਾ ਆ ਜੇ ਮੈਂ ਵੀ ਗਲਤਾਂ ਹਨਾ ਹੋ ਸਕਦਾ ਮੈਂ ਆਪਣੇ ਵਿਚਾਰਨ ਨਾਲੋਂ ਕਈ ਵਾਰ ਬੰਦੇ ਨੂੰ ਲੰਦੋਂ ਮੈਂ ਸਹੀ ਆ ਹਾਂ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਦੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹਨਾ ਮੈਂ ਸੌਰੀ ਸ਼ਕ ਕੌਣ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸਾਂ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਾਂ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਹਨ ਨਾ ਮੈਂ ਉਹ ਗਾਣਿਆਂ ਦਾ ਕੀ ਚਲ ਤੁਹਾਨੂੰ ਸਾਂਝੀ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਰ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਕਹਿੰਦਾ ਵੀ ਸਿੱਖ ਕੌਣ ਤੇ ਸੀ ਕਿੱਦਾਂ ਮਿਲ ਸਕ ਕਰਾਂਗੇ ਇਦਲੀ ਤਾਂ ਸੀ ਇੱਕ ਵਾਰ ਤੇ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਅੱਡੀ ਅੱਡੀ ਦੇਣਾ ਸਾਡੇ ਸਾਡੇ ਸਿੱਖ ਫੌਮ ਦੀ ਸੰਗ ਫਿਰ ਵੀ ਜਿਹੜੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਉਹਨਾਂ ਲੱਗਾ ਹਮਾਂ ਵੀ ਯਾਰ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਨਾਲ ਤੁਸੀਗਾ ਵੀ ਜਿਹੜੇ ਅੱਜ ਕੱਲ ਪਖੰਡ ਕਰਦੇ ਵੀ ਚੰਗਾ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਦੂ ਘੜਾ ਫਲਾਨ ਆ ਗਿਆ ਮੈਂ ਕਹਿ ਵੀ ਸਾਡੇ ਦਸਵੀਂ ਸਪਿਤਾ ਤਾਂ ਖੁਦ ਆਪ ਦੇ ਆਪ ਜਿੱਤ ਚਮਤਕਾਰ ਸੀਗਾ ਹਨ ਉਹ ਜੇ ਚਮਤਕਾਰ ਮੱਲ ਉਹ ਗਿਆਨੀ ਸੀਗੇ ਇੱਕ ਵੱਡੇ ਲਖਾਰੀ ਸੀ ਜਫਰਨਾਮਾ ਲਿਖਣ ਵਾਲੇ ਹਨ ਤੇ ਉਹ ਇੰਨੇ ਗਿਆਨੀ ਸੀਗਾ ਉਹ ਕਹਿੰਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝੁਗਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲ ਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਇਹ ਉਸ ਚਮਤਕਾਰ ਦਾ ਕੰਪੈਰੀਜਨ ਆ ਪਖੰਡਾਂ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜਾਈ ਸਿੱਖਾਂ ਉੱਤੇ ਚੜ੍ਹਦੀ ਕਲਾ ਰਹੂ ਮੈਂ ਕੌਣ ਹੁੰਦਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ ਸਸ਼ੀਕਾ ਜੀ ਵੈਰੂਜੀ ਦਾ ਖਾਲਸਾ ਵੈਰੂਜੀ ਦੀ ਫਤਿਹ ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਾਰੀ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ ਨਾ ਮੇਰੇ ਵਿਚਾਰ ਆਉਂਦੇ ਸੀਗੇ ਮੇਰੇ ਵਿਚਾਰ ਨਾਲ ਤੁਸੀਂ ਨਹੀਂ ਸਹਿਮਤ ਹੋਏ ਤੁਸੀਂ ਨਾ ਸਹਿਮਤ ਹੋਇਓ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ ਦੋ ਵਾਰ ਨਹੀਂ 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਨਾਲੇ ਜਿਹੜੇ ਬੰਦੇ ਨੂੰ ਮੰਨਣਾ ਆ ਜੇ ਮੈਂ ਵੀ ਗਲਤਾਂ ਹਨਾ ਹੋ ਸਕਦਾ ਮੈਂ ਆਪਦੇ ਵਿਚਾਰਨ ਨਾਲੋਂ ਕਈ ਵਾਰ ਬੰਦੇ ਨਾਲੋਂ ਮੈਂ ਹੀ ਸਹੀ ਆ ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਵੀ ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹਨਾ ਮੈਂ ਸੌਰੀ ਸਿਕ ਕੌਮ ਤੋਂ ਮਾਫੀ ਚਾਹਨਾ ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸਾਂਹ ਤੱਕ ਤਾਂ ਮੈਂ ਸਿੱਖਣਾ ਰਹਿਣਾ ਹਨਾ ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖਿਆ ਹਨਾ ਮੈਂ ਉਹ ਗਾਣਿਆਂ ਦਾ ਕੀ ਚਲ ਤੁਹਾਨੂੰ ਸਾਂਝੀ ਕਰਾਂ ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋ ਮੈਂ ਕਹਣਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਿਲ ਸਕ ਕਰਾਂਗੇ ਇਦਲੀ ਤਾਂ ਅਸੀਂ ਇੱਕ ਵਾਰ ਦੀ 1000 ਵਾਰ ਬਿਨਾਂ ਗਲਤੀ ਤੋਂ ਮਾਫੀ ਮੰਗਾਂਗੇ ਕਿਉਂਕਿ ਏਡੀ ਏਡੀ ਦੇਣਾ ਸਾਡੇ ਸਾਡੇ ਸਿੱਖ ਫੌਮ ਦੀ ਸਾਨੂੰ ਫਿਰ ਵੀ ਜਿਹਨੇ ਲੱਗਦਾ ਵੀ ਮੇਰੇ ਭਰਾ ਨੇ ਹਾਂ ਮੈਨੂੰ ਚਾਉਣ ਵਾਲੇ ਉਹਨਾਂ ਲੱਗਾ ਹੋਣਾ ਵੀ ਯਾਰ ਇੱਥੇ ਮੈਂ ਸਹੀ ਨਹੀਂ ਪਰ ਮੇਰਾ ਚਮਤਕਾਰ ਲੈ ਕੇ ਇਹ ਨਾਲ ਤੁਹਾਨੂੰ ਸੀਗਾ ਵੀ ਜਿਹੜੇ ਅੱਜ ਕੱਲ ਪਖੰਡ ਕਰਦੇ ਵੀ ਚੰਦਾ ਚਮਤਕਾਰ ਦੋ ਸਾਡੇ ਕਹਣ ਤੋਂ ਬਾਅਦ ਵੀ ਜਾਲੂਗੜਾ ਫਲਾਣਾ ਮੈਂ ਕਹੇ ਵੀ ਸਾਡੇ ਤਸਵੀਰ ਸਪਿਤਾ ਤਾਂ ਖੁਦ ਅਬਦੇ ਆਬ ਜੀ ਦਾ ਚਮਤਕਾਰ ਸੀ ਹੈਨਾ ਉਹ ਜੇ ਚਮਤਕਾਰ ਮੱਲ ਉਹ ਗਿਆਨੀ ਸੀਗੀ ਇੱਕ ਵੱਡੇ ਲਖਾਰੀ ਚੀਜ਼ਾ ਫਰਨਾਮਾ ਲਿਖਣ ਵਾਲੇ ਹਨ ਤੇ ਉਹ ਕਹਿੰਨੇ ਕਹਿੰਦੇ ਸੀਗੇ ਉਹ ਕਹਿੰਦੇ ਵੀ ਗਿਆਨ ਹੈ ਹਾਂ ਸੱਚ ਦੀ ਮੂਰੇ ਝਗਣਾ ਨਹੀਂ ਹੈਗਾ ਵੀ ਸੱਚੇ ਆ ਚਾਹੇ ਜੋ ਮਰਜੀ ਹੋ ਜਵੇ ਵੀ ਚਮਤਕਾਰ ਤੋਂ ਵੱਡੀ ਗੱਲ ਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ ਹਨਾ ਮੈਂ ਉਸ ਚਮਤਕਾਰ ਦਾ ਕੰਪੈਰੀਸ਼ਨ ਆ ਪਖੰਡਾ ਵਾਲੇ ਬਾਬੇ ਨੇ ਕੀਤਾ ਸੀ ਹਮੇਸ਼ਾ ਹੀ ਚੜ੍ਹਦੀ ਕਲਾ ਜੈ ਸਿੱਖਾਂ ਮੈਂ ਤੇ ਚੜ੍ਹਦੀ ਕਲਾ ਚ ਰਹੂ ਮੈਂ ਕੌਣ ਹੁੰਨਾ ਹਨਾ ਵੀ ਉਂਗਲ ਠਾਉਣ ਵਾਲਾ ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ ਨਾ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੇਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ ਤੁਸੀਂ ਮਾਫ ਕਰਨਾ ਹੈ